ਇਸ ਵੱਲ ਦੀ ਅਹਿਮ ਖਬਰ ਗੁਰਦਾਸਪੁਰ ਦੇ ਹਲਕਾ ਧਾਰੀਵਾਲ ਤੋਂ ਸਾਹਮਣੇ ਆ ਰਹੀ ਆ ਜਿੱਥੇ ਕੀ ਬੀਤੇ 2 ਦਿਨ ਪਹਿਲਾਂ ਇੱਕ ਪਾਦਰੀ ਦੇ ਵੱਲੋਂ ਭੂਤ ਪ੍ਰੇਤ ਕੱਢਣ ਦੇ ਨਾਂ ਤੇ ਇੱਕ 30 ਸਾਲ ਦੇ ਨੌਜਵਾਨ ਨੂੰ ਕੁੱਟਕੁੱਟ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਉਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਿੱਤੀ ਤਾਂ ਅੱਜ ਉਹ ਪਾਦਰੀ ਜੈਕਮ ਮਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਛਾਪੇਮਾਰੀ ਕਰਦੀ ਹੋਈ ਨਜ਼ਰ ਆ ਰਹੀ ਆ ਦੱਸਦੀ ਹੈ ਕਿ ਇੱਕ ਪਰਿਵਾਰ ਸੀ ਮੁਸੀਬ ਪਰਿਵਾਰ ਸੀ ਉਸ ਪਰਿਵਾਰ ਦਾ ਉਹ ਲੜਕਾ ਥੋੜਾ ਬਿਮਾਰ ਰਹਿੰਦਾ ਸੀ ਤਾਂ ਇਸ ਪਾਦਰੀ ਦੇ ਕੋਲ ਲੈ ਗਏ ਇਸ ਪਾਦਰੀ ਨੇ ਕਿਹਾ ਕਿ ਇਸ ਦੇ ਵਿੱਚ ਤਾਂ ਭੂਤ ਨੇ ਉਹ ਭੂਤ ਪ੍ਰੇਤ ਕੱਢਣ ਦੀ ਗੱਲ ਕਹਿੰਦਾ ਤੇ ਉਸ ਨੂੰ ਕੁੱਟਣ ਲੱਗ ਜਾਂਦਾ ਤੇ ਉਸ ਦੇ ਨਾਲ ਉਸ ਦੇ ਸਾਥੀ ਵੀ ਕੁੱਟਣ ਲੱਗ ਜਾਂਦੇ ਨੇ ਤਾਂ ਕੁੱਟ-ਕੁੱਟ ਕੇ ਉਸ 30 ਸਾਲ ਦੇ ਨੌਜਵਾਨ ਨੂੰ ਮੌਤੇ ਘਾਟ ਉਤਾਰ ਦਿੱਤਾ ਜਾਂਦਾ ਜਿਸ ਤੋਂ ਬਾਅਦ লাশ ਨੂੰ ਕਬਰ ਸਥਾਨ ਦੇ ਵਿੱਚ ਦਫਨਾ ਦਿੱਤਾ ਜਾਂਦਾ ਤਾਂ ਪੁਲਿਸ ਦੇ ਕੋਲ ਜਦੋਂ ਸ਼ਿਕਾਇਤ ਪਹੁੰਚਦੀ ਆ ਪੁਲਿਸ ਨੇ লাশ ਨੂੰ ਕਬਰ ਸਥਾਨ ਦੇ ਵਿੱਚੋਂ ਕਢਵਾ ਲਿਆ ਜਾਂਦਾ ਪੁਲਿਸ ਦੇ ਵੱਲੋਂ ਤੇ ਇਸ ਤੋਂ ਬਾਅਦ ਹੁਣ ਉਸ ਪਾਦਰੀ ਦੀ ਗ੍ਰਿਫਤਾਰੀ ਹੋ ਗਈ ਹੈ ਇਸ ਬਾਬਤ ਪੂਰੀ ਜਾਣਕਾਰੀ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਦੇ ਵੱਲੋਂ ਦਿੱਤੀ ਗਈ ਆ ਕਿ ਆਖਰ ਅੰਧਵਿਸ਼ਵਾਸ ਦੇ ਵਿੱਚ ਪੈ ਕੇ ਇੱਕ ਪਰਿਵਾਰ ਨੇ ਆਪਣੇ ਘਰ ਦਾ ਮੈਂਬਰ ਗਵਾ ਲਿਆ ਤਾਂ ਅੰਧਵਿਸ਼ਵਾਸ ਦੇ ਚਲਦੇ ਆ ਹੀ ਉਹ ਉਸ ਪਾਦਰੀ ਦੇ ਕੋਲ ਆਪਣੇ ਪੁੱਤ ਨੂੰ ਲੈ ਗਏ ਸੀ ਤਾਂ ਆਖਰ ਹੁਣ ਕਿਸ ਤਰੀਕੇ ਦੀ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ ਆਖਰ ਇਸ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਕਿਵੇਂ ਕਾਮਯਾਬੀ ਮਿਲੀ ਆ ਐਸਐਸਪੀ ਗੁਰਦਾਸਪੁਰ ਦੀ ਜਵਾਨੀ ਸੁਣਾ ਦਿੰਨੇ ਆ ਮਿਤੀ 23 824 ਨੂੰ ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੈਮੂਅਲ ਮਸੀ ਉਮਰ 30 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੀ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਤੋ ਜਿਨ੍ਹਾਂ ਦਾ ਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਅ ਤੋ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੇ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ ਤਾਂ داریਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫ ਆਈਰ ਰਜਿਸਟਰ ਕੀਤੀ ਹੈ ਐਫ ਆਈਰ ਨੰਬਰ 88 ਮਿਤੀ 23 8 24 ਦੀ ਔਰ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮੀਸ਼ਨ ਕੀਤਾ ਗਿਆ ਬੋਡੀ ਨੂੰ ਪੋਸਟਮਾਰਟਮ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਐਸ ਪਰ ਪ੍ਰੋਸੀਜਰ ਜੋ ਲਾਫੁੱਲ ਪ੍ਰੋਸੀਜਰ ਹੈ ਪੋਸਟਮਾਰਟਮ ਕੀਤਾ ਗਿਆ ਔਰ ਸਾਥ ਹੀ ਜੋ ਅਕਿਊਜ਼ਡ ਹੈਗੇ ਜੈਕਮਸੀ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੀਡਸ ਵੀ ਕੀਤੀ ਜਾ ਰਹੀ ਹੈ ਅ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ ਜਿਸ ਦੇ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ ਤੋਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਜੋ रेफरल बॉडी दी ਉਸ ਤੋਂ اور ਪਲੱਸ ਜਿਹੜੇ ਵਿਕਟਿਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਸੋ ਹਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਉਂਗੀ ਤੋ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕੌਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀਸ ਉਹਨੂੰ ਲੱਗੀਆਂ ਕੋਈ ਇੰਨਾ ਦਾ ਵੀ ਕੋਈ ਸਾਹਮਣੇ ਆਇਆ ਕਿ ਇਹ ਇਨਸੀਡੈਂਟ ਇਹ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਵੇ ਜਾਂ ਇਸ ਅਕੀਡਿਊਸ ਵੱਲ ਕਮੇਟੀ ਆ ਅ ਇਹ ਇਨਸੀਡੈਂਟ ਬਾਰੇ ਹਲੇ ਤੋ ਇਸ ਰਦੀ ਚ ਸਾਹਮਣੇ ਨਹੀਂ ਆਈ ਹੈ ਬਟ ਡੈਫੀਨਿਟਲੀ ਅਸੀਂ ਇਹਦੀ ਪੁੱਛਗਿੱਛ ਕਰਦੇ ਹਾਂ ਇਹਦਾ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਂਦਾ ਜੇਕਰ ਵਿਕਟਿਮ ਦੇ ਮਦਰ ਜਿਹੜੇ ਆ ਉਹ ਪੁਲਿਸ ਦੇ ਕੋਲ ਜਾ ਕੇ ਆਪਣਾ ਪੂਰਾ ਜਿਹੜਾ ਬਿਆਨ ਵਗੈਰਾ ਨਾ ਦਿੰਦੇ ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ ਮਤਲਬ ਉਹਨੂੰ ਦਫਤਾਤਾ ਸੀ ਟੋਟਲ ਕਿੰਨੇ ਲੋਕ ਸਰ ਇਨਵੋਲਵ ਆਏ ਕਿੰਨੇ ਲੋਕਾਂ ਦੇ ਪਰਚਾ ਦਿੱਤੇ ਗਏ ਜੀ ਆਰਾਊਂਡ 8-10 ਲੋਕ ਇਹਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਹੈ ਬਾਈ ਨੇਮ ਹੈ ਜਿਨ੍ਹਾਂ ਨੂੰ ਪਛਾਣਦੇ ਵੀ ਹਨ ਜਿਨ੍ਹਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀ ਆਂਦੀ ਹਲੇ ਬਾਹਲ ਜਾਰੀ ਹੈ ਸਰ ਅਗਲੀ ਗੱਲ ਸਰ ਨੇ ਇਹ ਕਿਹਾ ਕਿ ਆਪਕੇ ਅਕਦਰ ਇੱਕ ਡਾਕਟਰ ਕੋਲ ਵੀ ਲੈ ਕੇ ਗਏ ਹਸਪਤਲ ਆ ਲੈ ਕੇ ਗਏ ਹਾਂ ਜੀ ਹਾਂਜੀ ਉਹ ਡੂਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ ਇਹਨਾਂ ਨੇ ਲਿਜਾਨ ਦੇ ਉੱਤੇ ਡਾਕਟਰ ਦੇ ਕੋਲ ਲੈ ਗਏ ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬੋਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਨਹੀਂ ਬਚਿਆ ਸਰ ਕੋਈ ਆਈਡੀਆ ਲੱਗ ਸਕਿਆ ਕਿ ਟੋਟਲ ਇਹ ਕਿੰਨੇ ਜਣਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇਹ ਕਹਿੰਨਾ ਕਿ ਇਹਨਾਂ ਤੋਂ ਅਲਾਵਾ ਵੀ 8 ਜੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਜਾਂ ਮਾਰਕੁੱਟਾਈ ਕੀਤੀ ਸੀ ਪਰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੋਰ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਵੇਗਾ ਸਰ ਜੈਕਬ ਮੁਸਮੀ ਤੋਂ ਇਲਾਵਾ ਬਰਜੀਤ ਸਿੰਘ ਉਰਫ ਸੋਨੂ ਦਾ ਵਿੱਚ ਕੀ ਇਹਦੇ ਰੋਲ ਹੈ ਦੋਨਾਂ ਤੋਂ ਇਹੀ ਰੋਲ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਉਹਨੂੰ ਬੰਦ ਕੇ ਇਹਨੂੰ ਇੱਦੀ ਕੁੱਟਮਾਰ ਕੀਤੀ ਸੀ ਇਹਹੀ ਰੋਲ ਹੈ